ਅੰਮ੍ਰਿਤਸਰ ਦੇ ਪਿੰਡ ਕਾਲੇ ਘਨੂਪੁਰ ਵਿਖੇ ਸ਼੍ਰੀ ਰਾਮ ਬਾਲਾ ਜੀ ਧਾਮ ਵਿਖੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪ੍ਰੋਗਰਾਮ ਬੜੇ ਧੂਮ-ਧਾਮ ਦੇ ਨਾਲ ਮਨਾਇਆ ਗਿਆ ਅਤੇ ਸਵੇਰ ਤੋਂ ਲੈ ਕੇ ਰਾਤ ਬਾਰਾਂ ਵਜੇ ਤੱਕ ਪ੍ਰਭੂ ਜੀ ਦਾ ਗੁਣਗਾਨ ਕੀਤਾ ਗਿਆ। ਅੰਮ੍ਰਿਤਸਰ ਦੀਆਂ ਮਸ਼ਹੂਰ ਪਾਰਟੀਆਂ ਵੱਲੋਂ ਪ੍ਰਭੂ ਜੀ ਦਾ ਗੁਣਗਾਨ ਕੀਤਾ ਗਿਆ ਅਤੇ ਨਾਲ ਹੀ ਰਾਤ ਬਾਰਾਂ ਵਜੇ ਪ੍ਰਭੂ ਕ੍ਰਿਸ਼ਨ ਭਗਵਾਨ ਜੀ ਨੂੰ ਭੋਗ ਲਵਾ ਕੇ ਮਹਾਰਾਜ ਜੀ ਦਾ ਪ੍ਰਸ਼ਾਦ ਵੰਡਿਆ ਗਿਆ ਅਤੇ ਰਾਤ ਨੂੰ ਮੰਦਿਰ ਵਿੱਚ ਆਤਿਸ਼ਬਾਜ਼ੀ ਵੀ ਕੀਤੀ ਗਈ।
ਤੱਕ ਤੱਕ ਰਾਵਾਂ ਤੇਰੇ ਨੈਣ ਪਏ ਬਾਵਰੇ, ਨੈਣ ਪਏ
ਬਾਵਰੇ, ਨੈਣ ਪਏ ਬਾਵਰੇ।
ਬੋਲੋ ਰੇ ਬੋਲੋ ਰੇ ਕਬ ਆਓਗੇ ਸਾਂਵਰੇ?
ਆਓਗੇ ਸਾਵਰੇ, ਆਓਗੇ ਸਾਵਰੇ।
ਇਨ ਨੈਣੋਂ ਕੀ ਪਿਆਸ ਬੁਝਾ,
ਇਨ ਨੈਣੋਂ ਕੀ ਪਿਆਸ ਬੁਝਾ,
ਇਨ ਨੈਣੋਂ ਕੀ ਪਿਆਸ ਬੁਝਾ,
ਇਨ ਨੈਣੋਂ ਕੀ ਪਿਆਸ ਬੁਝਾ।
ਵਰਿੰਦਾਵਨ ਰਹਿਣ ਮੁਰਲੀ ਦੀ ਤਾਨ
ਸੁਣਾ, ਵਰਿੰਦਾਵਨ ਰਹਿਣ ਵਾਲਿਆ।
ਮੁਰਲੀ ਦੀ ਤਾਨ ਸੁਣਾ, ਵਰਿੰਦਾਵਨ ਰਹਿਣ ਵਾਲਿਆ।
ਮਿੱਠੀ ਮੁਰਲੀ ਦੀ ਤਾਨ ਸੁਣਾ, ਵਰਿੰਦਾਵਨ।
ਬਸੰਤ ਹੋ ਸਾਵਨ ਬਿਤਾਏ,
ਸਾਵਨ ਬਿਤਾਏ ਹੈ, ਸਾਵਨ ਬਿਤਾਏ ਹੈ।
ਫਾਗਨ ਬਸੰਤ ਹੋ ਸਾਵਨ ਬਿਤਾਏ,
ਸਾਵਨ ਬਿਤਾਏ ਹੈ, ਸਾਵਨ ਬਿਤਾਏ ਹੈ।
ਤੇਰੇ ਦੇਖਣੇ ਕੋ ਕਈ ਸੁਪਨੇ ਸਜਾਏ ਹੈ,
ਸਪਨੇ ਸਜਾਏ ਹੈ, ਸਪਨੇ ਸਜਾਏ ਹੈ।
ਤੇਰੇ ਦੇਖਣੇ ਕੋ ਕਈ ਸੁਪਨੇ ਸਜਾਏ, ਸਜਾਏ।
ਸਪਨੇ
ਆਸ ਲਗਾ,
ਆਕੇ ਕਬ ਤੇ ਮੈਂ ਆਸ ਖੜਾ,
ਬੈਠੀ ਕਬ ਸੇ ਮੈਂ ਆਸ ਲਗਾ,
ਬੈਠੀ ਕਬ ਸੇ ਮੈਂ ਆਸ ਲਗਾ।
ਵਰਿੰਦਾਵਨ ਰਹਿਣ ਵਾਲਿਆ, ਮੁਰਲੀ ਦੀ ਤਾਨ
ਸੁਣਾ, ਵਰਿੰਦਾਵਨ ਰਹਿਣ ਵਾਲਿਆ।
ਮਿੱਠੀ ਮੁਰਲੀ ਦੀ ਤਾਨ ਸੁਣਾ, ਵਰਿੰਦਾਵਨ ਰਹਿਣ ਵਾਲਿਆ।
ਮਿੱਠੀ ਮੁਰਲੀ ਦੀ ਤਾਨ ਸੁਣਾ, ਵਰਿੰਦਾਵਨ ਰਹਿਣ ਰਾਧੇ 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 ਰਾਧੇ।
ਰਾਧੇ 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 ਵਰਿੰਦਾਵਨ ਮੇ ਨਿਧੀਵਨ ਮੇ ਸ਼ਾਨ ਘਾਟ ਮੇ ਯਮੁਨਾ ਤਟ ਪੇ ਨੰਦਗਾਂਵ ਮੇ ਬਰਸਾਨੇ।
ਰਾਧੇ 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 ਰਾਧੇ
राधे राधे ਰਾਧੇ ਰਾਧੇ ਰਾਧੇ
ਰਾਧੇ ਰਾਧੇ ਰਾਧੇ ਰਾਧੇ ਰਾਧੇ ਰਾਧੇ ਰਾਧੇ
ਰਾਧੇ ਰਾਧੇ
ਰਾਧੇ ਰਾਧੇ।
ਰਾਧੇ ਰਾਧੇ, ਜੈ ਸ਼੍ਰੀ ਰਾਮ। ਮੰਦਰ ਸ਼੍ਰੀ ਰਾਮ ਬਾਲਾ ਜੀ ਧਾਮ ਵਿਖੇ ਸ੍ਰੀ ਕਿਸ਼ਨ ਜਨਮ ਅਸ਼ਟਮੀ ਦਾ ਪ੍ਰੋਗਰਾਮ ਬੜੇ ਧੂਮ-ਧਾਮ ਨਾਲ ਮਨਾਇਆ ਗਿਆ ਹੈ। ਕਿਸ਼ਨ ਭਗਵਾਨ ਜੀ ਦਾ ਸਵੇਰ ਤੋਂ ਲੈ ਕੇ ਰਾਤ ਬਾਰਾਂ ਵਜੇ ਤੱਕ ਪ੍ਰਭੂ ਦਾ ਗੁਣਗਾਨ ਕੀਤਾ ਗਿਆ ਹੈ। ਅੰਮ੍ਰਿਤਸਰ ਦੀਆਂ ਮਸ਼ਹੂਰ ਪਾਰਟੀਆਂ ਗੁਣਗਾਨ ਕਰ ਰਹੀਆਂ ਕੀਤੀਆਂ ਆ। ਨਾਲ ਹੀ ਬਾਰਾਂ ਵਜੇ ਰਾਤ ਪ੍ਰਭੂ ਕਿਸ਼ਨ ਭਗਵਾਨ ਜੀ ਨੂੰ ਭੋਗ ਲਵਾ ਕੇ ਮਹਾਰਾਜ ਦਾ ਪ੍ਰਸ਼ਾਦ ਵੰਡਿਆ ਗਿਆ ਆ। ਨਾਲ ਹੀ ਮੰਦਿਰ ਵਿੱਚ ਆਤਿਸ਼ਬਾਜ਼ੀ ਕੀਤੀ ਗਈ ਹੈ ਪ੍ਰਭੂ ਕਿਸ਼ਨ ਭਗਵਾਨ ਜੀ ਦੇ ਜਨਮ ਦਿਨ ਤੇ। ਮੈਂ ਪ੍ਰਭੂ ਸ਼੍ਰੀ ਕਿਸ਼ਨ ਭਗਵਾਨ ਜੀ ਦੇ ਜਨਮ ਉਤਸਵ ਤੇ ਮੈਂ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਵਿਦੇਸ਼ ਵਿੱਚ ਬੈਠਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਜਿਹੜਾ ਕਿਸ਼ਨ ਭਗਵਾਨ ਜੀ ਦਾ ਜਨਮ ਉਤਸਵ ਆ, ਇਹ ਅੱਜ ਪੂਰੇ ਵਿਦੇਸ਼ਾਂ ਵਿੱਚ ਵੀ ਮਨਾਇਆ ਜਾ ਰਿਹਾ ਆ। ਇਸ ਲਈ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਤੇ ਵਿਦੇਸ਼ਾਂ ਵਿੱਚ ਬੈਠੇ ਸਾਰਿਆਂ ਨੂੰ ਇਹ ਲੱਖ ਲੱਖ ਵਧਾਈ ਦਿੰਦਾ ਹਾਂ।